ਹਾਂਜੀ, ਆਪਾਂ ਇੱਕ ਸੂਟ ਤੇ ਲੈਸ ਲਾਵਾਂਗੇ ਅੱਜ, ਤੇ ਇੱਕ ਤਾਂ ਫਲਾਵਰ ਵਾਲੀ ਲੈਸ ਲਾਵਾਂਗੇ, ਇੱਕ ਆਪਾਂ ਔਰਗੰਜਾ ਦੀ ਲੈਸ ਨੈਟ ਵਾਲੀ ਲਾਵਾਂਗੇ। ਤੇ ਸਭ ਤੋਂ ਪਹਿਲਾਂ ਆਪਾਂ ਸੂਟ ਨੂੰ ਡਬਲ ਫੋਲਡਿੰਗ ਕੀਤਾ ਹੋਇਆ ਤੇ ਚਾਰ ਚਾਰ ਇੰਚ ਦਾ ਨਿਸ਼ਾਨ ਲਾਵਾਂਗੇ। ਦੋਨੋਂ ਸਾਈਡ ਚਾਰ ਚਾਰ ਇੰਚ ਦੇ ਨਿਸ਼ਾਨ ਲਾਵਾਂਗੇ। ਇਸ ਤੋਂ ਬਾਅਦ ਉੱਪਰੋਂ ਚਾਰ ਇੰਚ ਦਾ ਨਿਸ਼ਾਨ ਫੜ ਕੇ ਥੱਲੇ ਚਾਰ ਇੰਚ ਤੋਂ ਨਿਸ਼ਾਨ ਤੋਂ ਸਿੱਧੀ ਇੱਕ ਕਰੀਜ਼ ਪਾ ਕੇ ਤੇ ਆਪਾਂ ਉੱਥੇ ਕਰੀਜ਼ ਬਣਾ ਲਵਾਂਗੇ। ਦੋਨੋਂ ਸਾਈਡ ਬਰਾਬਰ ਦੇ ਨਿਸ਼ਾਨ ਹੋ ਜਾਣਗੇ ਆਪਣੇ। ਤੁਸੀਂ ਪ੍ਰੈਸ ਨਾਲ ਵੀ ਬਣਾ ਸਕਦੇ ਹੋ ਕਰੀਜ਼। ਦੇਖੋ, ਇਸ ਤਰੀਕੇ ਨਾਲ ਦੋਨੇ ਸਾਈਡ ਆਪਣੇ ਕਰੀਜ਼ਾਂ ਬਣ ਗਈਆਂ ਜੀ। ਤੇ ਇੱਥੇ ਆਪਾਂ ਲਾਵਾਂਗੇ ਜਾਲੀ ਵਾਲੀ ਲੈਸ, ਗੁੰਮ ਲੈਸ ਲਾਵਾਂਗੇ ਜੀ ਜਾਲੀ ਵਾਲੀ। ਇਹ ਸੂਟ ਨੂੰ ਆਪਾਂ ਸਿੱਧਾ ਰੱਖਣਾ ਜੀ ਤੇ ਉੱਪਰ ਲੈਸ ਨੂੰ ਆਪਾਂ ਉਲਟਾ ਕੇ ਰੱਖਣਾ। ਤੇ ਜਿੰਨੀ ਜਿੰਨੀ ਲੈਸ ਆਪਾਂ ਬਾਹਰ ਕੱਢਣੀ ਹੈ ਜੀ, ਤੇ ਪੈਰ ਪੈਰ ਦੀ ਆਪਾਂ ਸਿਲਾਈ ਲਾਵਾਂਗੇ। ਜਿੰਨੀ ਲੈਸ ਆਪਾਂ ਬਾਹਰ ਕੱਢਣੀ ਹੈ, ਉਨੀ ਬਾਹਰ ਆਪਾਂ ਦਿਖਾ ਦਿਆਂਗੇ। ਤੇ ਸਾਰੀ ਸਿਲਾਈ ਬਰਾਬਰ ਦੀ ਲਾਵਾਂਗੇ ਤੇ ਖਿੱਚ ਕੇ ਸਿਲਾਈ ਲਾਵਾਂਗੇ ਜੀ। ਕੱਪੜੇ ਨੂੰ ਆਪਾਂ ਖਿੱਚ ਕੇ ਰੱਖਾਂਗੇ ਤਾਂ ਜੋ ਲੈਸ ਲੱਗਣ ਤੋਂ ਬਾਅਦ ਆਪਣਾ ਕੱਪੜਾ ਖਿੱਚ ਨਾ ਜਾਵੇ। ਲੈਸ ਦਾ ਉਲਟਾ ਪਾਸਾ ਜੀ ਆਪਣਾ ਸੂਟ ਦਾ ਸਿੱਧੇ ਵਾਲਾ ਪਾਸਾ। ਇਸ ਤੋਂ ਬਾਅਦ ਆਪਾਂ ਲੈਸ ਨੂੰ ਦੂਜੀ ਸਾਈਡ ਉਲਟਾ ਕੇ ਉੱਪਰ ਆਪਾਂ ਇੱਕ ਗੁੰਮ ਸੀਨ ਲਾ ਦਿਆਂਗੇ। ਤੇ ਉੱਪਰਲੀ ਸਾਈਡ ਆਪਣੇ ਲੈਸ ਦੇ ਸਿੱਧੇ ਵਾਲੇ ਪਾਸੇ ਆ ਗਿਆ, ਸਿੱਧਾ ਪਾਸਾ ਲੈਸ ਤੋਂ ਉੱਪਰ ਆ ਗਿਆ ਜੀ। ਦੇਖੋ, ਸੇਮ ਇਸ ਤਰ੍ਹਾਂ ਹੀ ਆਪਾਂ ਦੂਜੇ ਪਾਸੇ ਸਿਲਾਈ ਲਾਵਾਂਗੇ। ਖਿੱਚ ਕੇ ਸਿਲਾਈ ਲਾਉਣੀ ਜੀ ਤਾਂ ਜੋ ਆਪਣਾ ਸੂਟ ਨਾ ਇਕੱਠਾ ਹੋ ਜੇ। ਦੋਨੇ ਸਾਈਡ ਆਪਾਂ ਸਿਲਾਈ ਲਾ ਲਈ ਇਸ ਤਰੀਕੇ ਨਾਲ। ਦੇਖੋ, ਲੈਸ ਕਿੰਨੀ ਸਫਾਈ ਦੇ ਨਾਲ ਆਪਾਂ ਦੋਨੇ ਪਾਸੇ ਸਿਲਾਈ ਲਾਈ ਹੈ। ਇਸ ਤੋਂ ਬਾਅਦ ਘੇਰੇ ਤੇ ਵੀ ਆਪਾਂ ਇਸ ਤਰੀਕੇ ਨਾਲ ਲੈਸ ਲਾਉਣੀ ਤੇ ਜਿੱਥੇ ਆਪਾਂ ਲੈਸ ਲਾਉਣੀ ਉੱਥੇ ਆਪਾਂ ਕਰੀਜ ਬਣਾ ਲਈਏ ਪਹਿਲਾਂ। ਕਰੀਜ ਬਣਾ ਲਈਏ ਜੀ ਆਪਾਂ ਇੱਥੇ। ਕਰੀਜ ਦੇ ਉੱਪਰ ਆਪਾਂ ਉਲਟੀ ਸਾਈਡ ਸਿਲਾਈ ਲੈਸ ਰੱਖਾਂਗੇ। ਸੂਟ ਦਾ ਆਪਣਾ ਸਿੱਧੇ ਵਾਲਾ ਪਾਸਾ ਤੇ ਲੈਸ ਦਾ ਪੁੱਠੇ ਵਾਲਾ ਪਾਸਾ ਜੀ। ਸੇਮ ਉਸ ਤਰ੍ਹਾਂ ਹੀ ਜਿੰਨੀ ਆਪਾਂ ਲੈਸ ਬਾਹਰ ਦਿਖਾਉਣੀ ਆ, ਉਨੀ ਥਾਂ ਤੇ ਆਪਾਂ ਸਿਲਾਈ ਲਾਵਾਂਗੇ। ਕੰਨੀ ਕੰਨੀ ਤੇ ਸਿਲਾਈ ਲਾਵਾਂਗੇ ਜੀ।
ਇਸ ਤੋਂ ਬਾਅਦ ਲੈਸ ਨੂੰ ਸਿੱਧੇ ਵਾਲੇ ਪਾਸੇ ਉਲਟਾ ਕੇ ਉੱਪਰ ਆਪਾਂ ਦਬਵੀਂ ਸੀਨ ਲਾ ਦਾਂਗੇ। ਇਸ ਤੋਂ ਬਾਅਦ ਜੀ ਆਪਾਂ ਇੱਕ ਐਕਸਟਰਾ ਕੱਪੜਾ ਲਾਵਾਂਗੇ ਕਿ ਘੇਰੇ ਦੀ ਫਿਨਿਸ਼ਿੰਗ ਵਾਸਤੇ, ਡਿਜ਼ਾਈਨ ਵਾਸਤੇ। ਉਹਦੇ ਉੱਪਰ ਲੈਸ ਉਲਟਾ ਕੇ ਆਪਾਂ ਦਬਵੀਂ ਸੀਨ ਲਾ ਦਾਂਗੇ। ਨਾਲੇ ਤਾਂ ਕੱਪੜੇ 'ਤੇ ਆਪਣੀ ਸਿਲਾਈ ਆਉਣੀ ਚਾਹੀਦੀ ਹੈ ਤੇ ਨਾਲੇ ਲੈਸ ਉੱਪਰ ਆਪਣੀ ਸਿਲਾਈ ਆਉਣੀ ਚਾਹੀਦੀ ਹੈ। ਪੂਰੀ ਸਫਾਈ ਨਾਲ ਸਿਲਾਈ ਲਾਉਣੀ ਆ ਤਾਂ ਜੋ ਨਾ ਤਾਂ ਆਪਣੇ ਕੱਪੜੇ 'ਚ ਕੋਈ ਵਲ ਪਵੇ, ਨਾ ਹੀ ਨੀਚੇ ਵਾਲੇ ਸੂਟ ਦੇ ਵਿੱਚ ਕੋਈ ਵਲ ਪਵੇ। ਇਸ ਤੋਂ ਬਾਅਦ ਜਿੰਨਾ ਆਪਾਂ ਫੋਲਡਿੰਗ ਕਰਨਾ ਤਰਪਾਈ ਵਾਲਾ, ਓਨਾ ਫੋਲਡਿੰਗ ਕਰਕੇ ਉੱਪਰ ਆਪਾਂ ਫੁੱਲ ਵਾਲੀ ਲੈਸ ਲਾ ਦਿਆਂਗੇ ਇਸ ਤਰੀਕੇ ਨਾਲ। ਫੁੱਲ ਵਾਲੀ ਲੈਸ ਤੇ ਸਿਲਾਈ ਇਸ ਤਰੀਕੇ ਨਾਲ ਹੋਣੀ ਚਾਹੀਦੀ ਹੈ ਜੀ, ਆਪਣੀ ਦੋਨੋਂ ਸਾਈਡ ਫਲਾਵਰ ਦਿਸੇ ਜੀ, ਜਿਹਦੇ ਨਾਲ ਕਿ ਡਿਜ਼ਾਈਨ ਉਦੋਂ ਵੀ ਜ਼ਿਆਦਾ ਸੋਹਣਾ ਲੱਗੇ। ਚੰਗੀ ਤਰ੍ਹਾਂ ਫੋਲਡਿੰਗ ਕਰਨੀ ਹੈ ਤਾਂ ਜੋ ਆਪਣੇ ਕੋਈ ਵੀ ਸਿਲਾਈਆਂ ਨਾ ਦਿਸ ਸਕਣ। ਦੇਖੋ ਕਿੰਨਾ ਸੋਹਣਾ ਡਿਜ਼ਾਈਨ ਬਣਿਆ ਜੀ ਆਪਣਾ, ਘੇਰੇ ਦਾ ਡਿਜ਼ਾਈਨ ਹੈ ਜੀ। ਬਾਜੂ ਦਾ ਡਿਜ਼ਾਈਨ ਵੀ ਆਪਾਂ ਇਸ ਤਰੀਕੇ ਨਾਲ ਬਣਾਇਆ, ਪਲਾਜੋ ਦਾ ਡਿਜ਼ਾਈਨ ਵੀ ਤੁਹਾਨੂੰ ਇਸ ਤਰੀਕੇ ਨਾਲ ਬਣਾਇਆ ਆਪਾਂ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। Bye bye.